ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ Taranjit Singh Sandhu ਦੀ ਹਮਾਇਤ ਵਿੱਚ ਇੱਥੇ ਇੱਕ ਭਰਵਾਂ ਰੋਡ ਸ਼ੋਅ ਕੱਢਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਹਾਲ ਗੇਟ ਦੇ ਅੰਦਰੂਨ ਬਾਜ਼ਾਰ ਦੀਆਂ ਨੇ, ਜਿੱਥੇ ਕਿ ਖੁੱਲੀ ਗੱਡੀ ਵਿੱਚ ਭਾਜਪਾ ਦੇ ਆਗੂ ਸਾਹਿਬਾਨ ਇੱਥੇ ਰੋਡ ਸ਼ੋਅ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੇ ਨੇ। ਸਾਬਕਾ ਸਾਂਸਦ ਸ਼ਵੇਤ ਮਲਿਕ, ਡਾਕਟਰ ਰਾਮ ਚਾਵਲਾ, ਰਜਿੰਦਰ ਮੋਹਨ ਸਿੰਘ ਛੀਨਾ, ਸਾਬਕਾ ਐਮਐਲਏ ਹਰਜਿੰਦਰ ਸਿੰਘ ਠੇਕੇਦਾਰ, ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ, ਰਜੇਸ਼ ਹਣੀ ਦੇ ਨਾਲ ਹੋਰ ਵੱਡੀ ਗਿਣਤੀ ਵਿੱਚ ਵਰਕਰ ਇੱਥੇ ਲਗਾਤਾਰ ਢੋਲ ਦੀ ਥਾਪ ਤੇ ਨੱਚਦੇ ਹੋਏ ਵਿਖਾਈ ਦੇ ਰਹੇ ਨੇ। ਇੱਕ ਇਤਿਹਾਸਿਕ ਰੋਡ ਸ਼ੋਅ ਭਾਜਪਾ ਦਾ, ਜਿਸ ਵਿੱਚ ਹਜ਼ਾਰਾਂ ਵਰਕਰ ਸ਼ਾਮਲ ਹੋਏ ਨੇ। ਇਹ ਰੋਡ ਸ਼ੋਅ ਅੰਦਰੂਨ ਸ਼ਹਿਰ ਵਿੱਚ ਹੁੰਦਾ ਹੋਇਆ, ਵੱਖ-ਵੱਖ ਬਾਜ਼ਾਰਾਂ ਤੋਂ ਹੁੰਦਾ ਹੋਇਆ ਪਿੰਕ ਪਲਾਜ਼ਾ ਦੇ ਬਾਹਰ ਆ ਕੇ ਸੰਪੰਨ ਹੋਣਾ ਹੈ। ਤਾਂ ਇੰਤਜ਼ਾਰ ਕੀਤਾ ਜਾ ਰਿਹਾ ਹੈ Taranjit Singh Sandhu ਦਾ, ਜਿਹੜੇ ਕਿ ਕੁਝ ਸਮੇਂ ਬਾਅਦ ਇੱਥੇ ਪਹੁੰਚਣ ਵਾਲੇ ਨੇ। ਅਵਿਨਾਸ਼ ਰਾਏ ਖੰਨਾ, ਜਿਹੜੇ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਇੰਚਾਰਜ ਨੇ, ਉਹ ਵੀ ਇੱਥੇ ਮੌਜੂਦ ਨੇ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਵਰਕਰ ਨੇ ਇੱਥੇ ਜਿਹੜਾ ਲਗਾਤਾਰ ਢੋਲ ਧਮਾਕੇ ਦੀ ਥਾਪ ਤੇ ਨੱਚਦੇ ਹੋਏ ਵਿਖਾਈ ਦੇ ਰਹੇ ਨੇ। ਬਹੁਤ ਵੱਡਾ ਭਾਰੀ ਉਤਸ਼ਾਹ ਜਿਹੜਾ ਕਿ ਉਹ ਨਜ਼ਰ ਆ ਰਿਹਾ ਵਰਕਰਾਂ ਵਿੱਚ। ਔਰ ਅੱਜ ਦਾ ਇਹ ਰੋਡ ਸ਼ੋਅ ਇੱਕ ਇਤਿਹਾਸਿਕ ਰੋਡ ਸ਼ੋਅ ਬਣਨ ਜਾ ਰਿਹਾ, ਕਿਉਂਕਿ ਇਸ ਰੋਡ ਸ਼ੋਅ ਦੇ ਹਜ਼ਾਰਾਂ ਵਰਕਰ ਗਵਾਹ ਬਣਨ ਜਾ ਰਹੇ ਨੇ। ਔਰ ਜਿੱਥੇ ਵੇਖੋ BJP ਦੇ ਝੰਡੇ ਵਿਖਾਈ ਦੇ ਰਹੇ ਨੇ, ਵਰਕਰ ਵਧੇਰੇ ਉਤਸ਼ਾਹਿਤ ਨੇ ਔਰ ਨੱਚ ਰਹੇ ਨੇ, ਭੰਗੜੇ ਪਾ ਰਹੇ ਨੇ ਤੇ ਭਾਜਪਾ ਦੇ ਝੰਡੇ ਬੁਲੰਦ ਕਰ ਰਹੇ ਨੇ। ਤਾਂ ਕੁਝ ਸਮੇਂ ਬਾਅਦ ਤਰਨਜੀਤ ਸਿੰਘ ਸਮੁੰਦਰੀ ਵੀ ਪਹੁੰਚਣ ਵਾਲੇ ਨੇ। ਉਸ ਤੋਂ ਬਾਅਦ ਰੋਡ ਸ਼ੋਅ ਰਵਾਨਾ ਹੋਵੇਗਾ। ਤਾਂ ਫਿਲਹਾਲ ਮੌਕੇ ਦੀਆਂ ਤਸਵੀਰਾਂ, ਵਰਕਰਾਂ ਵਿੱਚ ਵਧੇਰੇ ਉਤਸ਼ਾਹ ਹੈ ਔਰ ਵਰਕਰ ਲਗਾਤਾਰ ਢੋਲ ਤੇ ਝੂਮਦੇ ਹੋਏ ਵਿਖਾਈ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਹਰ ਪਾਸੇ ਭਾਜਪਾ ਦੇ ਝੰਡੇ ਵਿਖਾਈ ਦੇ ਰਹੇ ਨੇ, ਹਜ਼ਾਰਾਂ ਵਰਕਰ ਨੇ ਇੱਥੇ ਉਮੜੇ ਹੋਏ ਨੇ ਔਰ ਇਹ ਅੱਜ ਦਾ ਇੱਕ ਇਤਿਹਾਸਿਕ ਰੋਡ ਸ਼ੋਅ ਆਖਿਆ ਜਾ ਸਕਦਾ ਹੈ, ਇਸ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਵਰਕਰ ਨੇ ਉਹ ਸ਼ਮੂਲੀਅਤ ਕਰ ਰਹੇ ਨੇ।
ਤਾਂ B J P ਦੇ ਆਗੂ ਸਲੀਲ ਕਪੂਰ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਨੇ। ਭਾਜੀ, ਬਹੁਤ ਇਤਿਹਾਸਿਕ ਅੱਜ ਰੋਡ ਸ਼ੋਅ ਕਰਨ ਜਾ ਰਹੇ ਹੋ।
ਦੇਖੋ, ਅੱਜ ਇਹ ਸਰਦਾਰ Taranjit Singh Sandhu ਸਮੁੰਦਰੀ ਜੀ ਦਾ ਇਹ ਜਿੱਤ ਦਾ ਪ੍ਰਤੀਕ ਹੈ। ਤੁਸੀਂ ਇਹ ਦੇਖ ਰਹੇ ਹੋ ਕਾਰਜਕਰਤਾ, ਇਹ ਗਰੀਬ ਘਰ ਦਾ ਕਾਰਜਕਰਤਾ ਇੱਥੇ ਇਕੱਠਾ ਹੋ ਕੇ ਆਇਆ ਹੈ। ਇਹ ਬਸਤੀਆਂ ਦੇ ਵਿੱਚੋਂ ਕਾਰਜਕਰਤਾ ਇਕੱਠਾ ਹੋ ਕੇ ਆਇਆ ਹੈ। ਇਹ ਅੱਜ ਜਿੱਤ ਦਾ ਪ੍ਰਤੀਕ ਹੈ ਔਰ ਅੰਮ੍ਰਿਤਸਰ ਦੇ ਵਿੱਚ ਇੱਕ ਇਤਿਹਾਸਿਕ ਜਿੱਤ ਹੋਣ ਵਾਲੀ ਹੈ। ਇਹ ਮੋਦੀ ਸਾਹਿਬ ਦੀ ਮਾਲਾ ਦੇ ਵਿੱਚ ਮੋਤੀ ਪਰੋ ਕੇ ਸਰਦਾਰ Taranjit Singh Sandhu ਜੀ ਅਸੀਂ ਅੰਮ੍ਰਿਤਸਰ ਦੇ ਵਿੱਚੋਂ ਦਿੱਲੀ ਵਿੱਚ ਭੇਜ ਰਹੇ ਹਾਂ।
ਇੰਨਾ ਉਤਸ਼ਾਹ ਪਹਿਲਾਂ ਕਦੀ ਵੇਖਿਆ ਨਹੀਂ ਜਿੰਨਾ ਉਤਸ਼ਾਹ ਅੱਜ ਨਜ਼ਰ ਆ ਰਿਹਾ।
ਦੇਖੋ, ਜਦੋਂ ਚੋਰਾਂ ਉਚੱਕਿਆਂ ਦੀ ਸਰਕਾਰ punjab ਦੇ ਵਿੱਚ ਗੁੰਡਾ ਰਾਜ ਕਤਲੇਆਮ ਕਰੇਗੀ, ਇਹ ਗਰੀਬ ਜਨਤਾ ਦੁਖੀ ਹੋਏਗੀ ਤੇ ਸੜਕਾਂ ਤੇ ਆਏਗੀ। ਇਹ ਸੜਕਾਂ ਤੇ ਉਹ ਗਰੀਬ ਜਨਤਾ ਆਈ ਹੈ ਜਿਨ੍ਹਾਂ ਨੇ ਚਾਹ ਇੱਕ ਤਰੀਕ ਨੂੰ ਬਟਨ ਦਬਾ ਕੇ ਕਮਲ ਦੇ ਫੁੱਲ ਦਾ ਸਰਦਾਰ Taranjit Singh Sandhu ਜੀ ਨੂੰ ਲੋਕ ਸਭਾ ਜਿਤਾ ਕੇ ਦਿੱਲੀ ਦੇ ਵਿੱਚ ਭੇਜਣਾ ਹੈ।
ਇਸ ਰੋਡ ਸ਼ੋਅ ਨਾਲ Taranjit Singh Sandhu ਦੇ ਪੱਖ ਵਿੱਚ ਹਿਮਾਇਤ ਬੰਦੀ ਵਿਖਾਈ ਦੇ ਰਹੀ ਹੈ।
ਬਿਲਕੁਲ ਜੀ ਬਿਲਕੁਲ, ਇਹ ਸਰਦਾਰ Taranjit Singh Sandhu ਜੀ ਦਾ ਸਮਰਥਨ ਕਰਨ ਆਏ ਨੇ। ਇਹ ਉਹ ਗਰੀਬ ਲੋਕ ਨੇ, ਇਹ ਸਮਰਥਨ ਕਰਨ ਆਏ ਨੇ ਸਭ ਲੋਕ।
ਤਾਂ ਬਿਲਕੁਲ ਜੀ, ਬਹੁਤ ਵੱਡਾ ਇਤਿਹਾਸਿਕ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ Taranjit Singh Sandhu ਸਮੁੰਦਰੀ ਦੇ ਹੱਕ ਵਿੱਚ ਔਰ ਭਾਜਪਾ ਦੇ ਸਮੂਹ ਵਰਕਰ ਜਿਹੜੇ ਕਿ ਉਹ ਸੜਕਾਂ ਤੇ ਉਤਰ ਆਏ ਨੇ। ਹਰ ਪਾਸੇ ਭਾਜਪਾ ਦੇ ਝੰਡੇ, ਢੋਲ, ਧਮਾਕੇ ਤੇ ਨੱਚਦੇ ਝੂਮਦੇ ਵਰਕਰ ਵਿਖਾਈ ਦੇ ਰਹੇ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।